ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ। ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਖਨੌਰੀ ਬਾਰਡਰ ਦੀ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਅੱਜ ਲੋਹੜੀ ਦੇ ਤਿਉਹਾਰ ਦੇ ਉੱਤੇ ਖਨੌਰੀ ਬਾਰਡਰ ਦੇ ਉੱਤੇ ਕਿਸ ਤਰੀਕੇ ਦੀ ਹਲਚਲ ਰਹਿਣ ਵਾਲੀ ਹੈ, ਉਸ ਬਾਰੇ ਜਾਣਕਾਰੀ ਜਿਹੜੀ ਹੈ ਦਿੰਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਹੈ ਕਿ ਭਾਰਤ ਸਰਕਾਰ ਨੇ ਜੋ ਨਵੀਂ ਮੰਡੀਕਰਨ ਨੀਤੀ ਦਾ ਖਰੜਾ ਤਿਆਰ ਕੀਤਾ ਹੈ, ਅੱਜ ਉਸ ਦੀਆਂ ਕਾਪੀਆਂ ਖਨੌਰੀ ਬਾਰਡਰ ਤੇ ਸਾੜ ਕੇ ਲੋਹੜੀ ਬਾਲੀ ਜਾਣੀ ਹੈ। ਇਸ ਤੋਂ ਇਲਾਵਾ ਪਾਤੜਾਂ ਦੇ ਵਿੱਚ ਵੀ ਅੱਜ ਐਸਕੇਐਮ ਦੇ ਨਾਲ 10 ਮੈਂਬਰੀ ਕਮੇਟੀ ਦੀ ਮੀਟਿੰਗ ਹੋਣੀ ਹੈ, ਏਕਤਾ ਦੇ ਉੱਤੇ ਵਿਚਾਰ ਹੋਵੇਗੀ। ਇਸ ਤੋਂ ਇਲਾਵਾ ਜਾਣਕਾਰੀ ਦਿੰਦਿਆਂ ਸਰਵਣ ਸਿੰਘ ਪੰਧੇਰ ਨੇ ਹੋਰ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
मैं सरवण सिंह पंधेर इस समय खनौरी बॉर्डर पर हूं और आज पूरे देश भर में लोहड़ी के दिन जो नया मंडीकरण नीति का खलड़ा आया है, उसकी कॉपियां जलाई जाएंगी। और आज पातड़ा में एसकेएम के साथ हमारे जो फोरम है, उनकी 10 मेंबरी कमेटी वार्ता करेगी एकता के लिए। इसी के साथ साथ डल्लेवाल जी के अमर अनशन को 49 दिन हो गए हैं और आज 11 महीने इस आंदोलन को चलते हुए हो गए हैं। मोदी सरकार बिल्कुल गंभीर नहीं है। मोदी सरकार जो किसान मजदूर के विकास के दावे कर रही है, लगभग रोज 35-40 किसान कर्ज के कारण खुदकुशियां कर रहे हैं। किसानों के ऊपर कर्ज लगातार बढ़ रहा है और हमारी खेती उर्वरकों का, पेस्टिसाइड का, खेती मशीनरी का, बीज का दाम लगातार बढ़ रहा है। जो जाखड़ जी ने बोला भी एमएसपी अगर पूरे देश भर को मिल जाएगी, ये देश के किसान सुन लें, तो बोल रहे हैं punjab को नुकसान हो जाएगा। भाई, जब खरीद का गारंटी कानून बनेगा तो कानून किस लिए होगा? देखिए, punjab का पानी बहुत निचले स्तर पर चला गया। अगर हमें दाल बीजों की एमएसपी मिल जाए, उसके ऊपर सरकार खरीद करे, तेल बीजों के ऊपर सरकार खरीद करे, तो हम धान की खेती से निकल सकते हैं। तो ये अकेले जाखड़ जी नहीं बोल रहे हैं, जितने भी इंटेलेक्चुअल्स हैं सरकार के पक्ष में बोलने वाले, वो लगातार बड़ी अखबारों में इसके पक्ष में बातें भी कर रहे हैं। लेकिन ये देश देखेगा ये एमएसपी गारंटी कानून बन के रहेगा एक ना एक दिन। धन्यवाद।
ਬਸੀ ਪਠਾਣਾ ਦੇ ਵਿੱਚ SBI ਗਾਹਕ ਸੇਵਾ ਕੇਂਦਰ ਚਲਾਉਣ ਵਾਲੇ ਇੱਕ ਵਿਅਕਤੀ ਨੇ ਇੱਕ ਔਰਤ ਨੂੰ ਸਾਈਬਰ ਅਪਰਾਧੀਆਂ ਦੇ ਧੋਖੇ ਤੋਂ ਬਚਾਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ SBI ਗਾਹਕ ਸੇਵਾ ਕੇਂਦਰ ਚਲਾਉਣ ਵਾਲੇ ਸੁਮਿਤ ਕੁਮਾਰ ਨੇ ਦੱਸਿਆ ਹੈ ਕਿ ਇੱਕ ਔਰਤ ਉਹਨਾਂ ਦੇ ਕੋਲ ਆਉਂਦੀ ਹੈ ਅਤੇ 1 ਲੱਖ ਰੁਪਈਆ ਜਮ੍ਹਾਂ ਕਰਨ ਵਾਸਤੇ ਕਹਿੰਦੀ ਹੈ ਤੇ ਜਿਹੜੀ ਔਰਤ ਹੈ ਉਹ ਕਾਫੀ ਡਰੀ ਹੋਈ ਜਿਹੜੀ ਹੈ ਨਜ਼ਰ ਆ ਰਹੀ ਸੀ, ਜਿਸ ਕਰਕੇ ਉਸ ਵਿਅਕਤੀ ਨੂੰ ਸ਼ੱਕ ਹੋਇਆ। ਉਸਨੇ ਔਰਤ ਤੋਂ ਪੁੱਛਿਆ ਕਿ ਕੀ ਉਸ ਨੂੰ ਕਿਸੇ ਦਾ ਫੋਨ ਆਇਆ ਸੀ, ਤੇ ਇਸ ਉੱਤੇ ਔਰਤ ਨੇ ਦੱਸਿਆ ਕਿ ਉਸ ਦਾ ਪੁੱਤਰ ਵਿਦੇਸ਼ ਦੇ ਵਿੱਚ ਕੰਮ ਕਰਦਾ ਤੇ ਕਿਸੇ ਨੇ ਉਸ ਨੂੰ ਫੋਨ ਕਰਕੇ ਇਹ ਗੱਲ ਆਖੀ ਹੈ ਕਿ ਉਸ ਦੇ ਪੁੱਤਰ ਦਾ ਹਾਦਸਾ ਹੋ ਗਿਆ ਹੈ, ਜਿਸ ਕਰਕੇ ਇੱਕ ਔਰਤ ਜਿਹੜੀ ਹੈ ਜ਼ਖਮੀ ਹੋ ਗਈ ਹੈ ਤੇ ਉਸ ਦੇ ਇਲਾਜ ਦੇ ਲਈ 1 ਲੱਖ ਰੁਪਏ ਦੀ ਮੰਗ ਜਿਹੜੀ ਹੈ ਇਸ ਮੌਕੇ ਦੇ ਉੱਤੇ ਫੋਨ ਕਰਨ ਵਾਲੇ ਦੇ ਵੱਲੋਂ ਕੀਤੀ ਗਈ, ਜਿਸ ਉੱਤੇ ਉਸ ਨੇ ਔਰਤ ਨੂੰ ਬਿਠਾਇਆ ਅਤੇ ਮੀਡੀਆ ਵਾਲਿਆਂ ਨੂੰ ਵੀ ਬੁਲਾਇਆ ਤੇ ਜਦੋਂ ਉਸ ਨੂੰ ਆਪਣੇ ਪੁੱਤਰ ਦੇ ਨਾਲ ਫੋਨ ਤੇ ਗੱਲ ਕਰਵਾਉਣ ਦੇ ਲਈ ਕਿਹਾ ਗਿਆ ਤਾਂ ਸਥਿਤੀ ਪੂਰੀ ਤਰ੍ਹਾਂ ਦੇ ਨਾਲ ਸਪਸ਼ਟ ਹੋ ਗਈ ਅਤੇ ਔਰਤ ਧੋਖਾਧੜੀ ਦਾ ਸ਼ਿਕਾਰ ਜਿਹੜਾ ਹੋਣ ਤੋਂ ਬਚ ਜਾਂਦੀ ਹੈ। ਸੁਮਿਤ ਕੁਮਾਰ ਨੇ ਪੱਤਰਕਾਰਾਂ ਦੀ ਮੌਜੂਦਗੀ ਦੇ ਵਿੱਚ ਔਰਤ ਦੇ ਪਤੀ ਲਖਵਿੰਦਰ ਸਿੰਘ ਨੂੰ 1 ਲੱਖ ਰੁਪਏ ਵਾਪਸ ਜਿਹੜੇ ਨੇ ਉਹ ਕਰ ਦਿੱਤੇ ਅਤੇ ਜਦੋਂ ਉਸ ਬਜ਼ੁਰਗ ਔਰਤ ਨੇ ਆਪਣੇ ਪੁੱਤਰ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਨੇ ਦੱਸਿਆ ਕਿ ਮੈਂ ਬਿਲਕੁਲ ਠੀਕ ਠਾਕ ਹਾਂ, ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਜਿਹੜਾ ਉਹ ਨਹੀਂ ਵਾਪਰਿਆ। ਉਸ ਨੂੰ ਕਿਸੇ ਧੋਖਾਧੜੀ ਵਾਲੇ ਸਾਈਬਰ ਅਪਰਾਧੀ ਦੇ ਵੱਲੋਂ ਜਿਹੜਾ ਆ ਫੋਨ ਕੀਤਾ ਗਿਆ ਸੀ।
ਇਹ ਕਹਿੰਦੇ ਵੀ ਲੱਖ ਰੁਪਇਆ ਪਾਉਣਾ ਹੈ। ਤੇ ਮੈਂ ਕਿਹਾ ਜੀ ਕਿਹਨੂੰ ਪਾਉਣਾ ਹੈ? ਕਹਿੰਦੇ ਤੁਸੀਂ ਪਾ ਦਿਓ ਵੀ ਸਾਡੇ ਰਿਸ਼ਤੇਦਾਰਾਂ ਨੂੰ ਪਾਉਣਾ ਹੈ। ਤੇ ਮੈਨੂੰ ਡਾਊਟ ਲੱਗਿਆ ਤੇ ਉੱਧਰੋਂ ਇਹਨਾਂ ਦੀ ਬੇਟੀ ਦਾ ਫੋਨ ਆਇਆ ਵੀ ਮਾਤਾ ਤੂੰ ਕਿੱਥੇ ਹੈ? ਤੇ ਮੈਂ ਫਿਰ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਤੁਹਾਨੂੰ ਕੋਈ ਫਰੋਡ ਕਾਲ ਤਾਂ ਨਹੀਂ ਆਈ? ਕਹਿੰਦੇ ਨਹੀਂ ਆਈ। ਤੇ ਮੈਂ ਕਿਹਾ ਤੁਸੀਂ ਡਰਿਓ ਨਾ, ਵੀ ਚੱਲ ਮੈਂ ਤੁਹਾਡੇ ਬੇਟੇ ਵਾਂਗੂ ਹਾਂ, ਤੁਸੀਂ ਮੈਨੂੰ ਦੱਸੋ, ਸਾਰੀ ਗੱਲ ਦੱਸੋ। ਮੈਂ ਕਿਹਾ, ਕਹਿੰਦੇ ਵੀ ਦੱਸਿਆ ਨਹੀਂ ਇਹਨਾਂ ਨੇ ਕੁਛ ਵੀ। ਤੇ ਫਿਰ ਮੈਨੂੰ ਲੱਗਿਆ ਡਾਊਟ ਵੀ ਲੱਖ ਰੁਪਈਆ ਤਾਂ ਇਹ ਗਲਤ ਜਾ ਰਿਹਾ। ਤੇ ਫਿਰ ਮੈਂ ਕਿਹਾ ਤੁਸੀਂ ਆਪਣੇ ਬੇਟੇ ਨਾਲ ਮਿਲਾਓ ਜਿਹਨੂੰ ਪਾਉਣਾ ਹੈ। ਉਹ ਬਾਹਰਲੀ ਕੰਟਰੀ ਸੀਗਾ, ਉੱਥੇ ਕਾਲ ਕਰੀ, ਉਹਨਾਂ ਨਾਲ ਗੱਲ ਕਰੀ, ਕਹਿੰਦੇ ਵੀ ਇਹ ਫਰੋਡ ਕਾਲ ਆ, ਵੀ ਮੈਂ ਬਿਲਕੁਲ ਠੀਕ ਹਾਂ, ਕੋਈ ਐਕਸੀਡੈਂਟ ਨਹੀਂ ਹੋਇਆ ਹੈਗਾ ਮੇਰੇ ਤੋਂ। ਤੇ ਫਿਰ ਮੈਂ ਇੰਨੇ ਦੇ ਵਿੱਚ ਤੁਹਾਡੇ ਨਾਲ ਪੱਤਰਕਾਰਾਂ ਨਾਲ ਸੰਪਰਕ ਕੀਤਾ ਵੀ ਇਹ ਜੋ ਵੀ ਹੈ
ਕਿਸ ਨਾਮ ਦਾ ਅਕਾਊਂਟ ਹੈ? ਤੁਸੀਂ ਉਹ ਸਾਈਬਰ ਠੱਗ ਨਾਲ ਵੀ ਗੱਲ ਕੀਤੀ?
ਹਾਂਜੀ, ਮੈਂ ਗੱਲ ਕੀਤੀ ਹੈ ਜੀ। ਰਿੰਕੂ ਕੁਮਾਰ ਮੀਨਾ ਦੇ ਨਾਮ ਤੇ HDFC bank ਦਾ ਅਕਾਊਂਟ ਨੰਬਰ ਹੈ।
ਮੈਂ ਤਾਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਸਾਡਾ ਮੌਕਾ ਸਾਂਭਿਆ, ਮੌਕੇ ਦਾ ਧੰਨਵਾਦ ਕਰਦਾ, ਕਿਉਂਕਿ ਅਸੀਂ ਗਰੀਬ ਸੀ, ਅਸੀਂ ਮਰ ਜਾਣਾ ਸੀ, ਵਿਆਜ ਹੀ ਸਾਡੇ ਕੋਲ ਨਹੀਂ ਸੀ ਲੱਥਣਾ।
ਤੁਹਾਡਾ ਬੇਟਾ ਹੀ?
ਹਾਂਜੀ, ਬੇਟਾ ਸਾਡਾ ਬਾਹਰ ਜੀ।
ਫੋਨ ਆਇਆ?
ਹਾਂ, ਨਹੀਂ, ਬੇਟਾ ਤਾਂ ਬਾਹਰ ਠੀਕ ਠਾਕ ਆ। ਇਹ ਫਰਾਡ ਬੰਦੇ ਆ ਜਿਨ੍ਹਾਂ ਨੇ ਫੋਨ ਕੀਤਾ।
ਉਹ ਬੇਟੇ ਦੀ ਗੱਲ ਹੋਈ ਸੀ ਮੇਰੀ।
ਬੇਟੇ ਦੀ ਗੱਲ ਆਈ, ਬੇਟਾ ਠੀਕ ਠਾਕ ਹੈ ਜੀ।
ਫਾਜ਼ਿਲਕਾ ਦੇ ਇੱਕ ਪੈਟਰੋਲ ਪੰਪ ਮੁਲਾਜ਼ਮ ਦੀ ਜ਼ਿੰਦਗੀ ਵਿੱਚ ਇੱਕ ਰੰਗ ਲੱਗਿਆ 200 ਰੁਪਏ ਦਾ ਨੋਟ ਕਿਸਮਤ ਦਾ ਸਿਤਾਰਾ ਬਣ ਗਿਆ। ਰਮੇਸ਼ ਸਿੰਘ ਨਾਂ ਦੇ ਇਸ ਮੁਲਾਜ਼ਮ ਦੀ ਇੱਕ ਗਾਹਕ ਤੋਂ ਪੈਟਰੋਲ ਪਵਾਉਣ ਮਗਰੋਂ ਰੰਗ ਲੱਗਿਆ 200 ਰੁਪਏ ਦਾ ਜਿਹੜਾ ਨੋਟ ਹੈ ਉਹ ਮਿਲਿਆ ਸੀ। ਰਮੇਸ਼ ਨੇ ਕਈ ਜਗ੍ਹਾ ਤੇ ਇਸ ਨੋਟ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ, ਸਮਾਨ ਲਿਆ, ਪਰ ਇਹ ਨੋਟ ਨਹੀਂ ਚੱਲਿਆ। ਫਿਰ ਉਸ ਨੂੰ ਪਤਾ ਲੱਗਿਆ ਕਿ ਫਾਜ਼ਿਲਕਾ ਦੇ ਰੂਪਚੰਦ ਲਾਟਰੀ ਸੈਂਟਰ ਦੇ ਉੱਤੇ ਪੁਰਾਣੇ ਅਤੇ ਖਰਾਬ ਨੋਟ ਜਿਹੜੇ ਨੇ ਉਹ ਬਦਲੇ ਜਾਂਦੇ ਨੇ। ਜਦੋਂ ਉਹ ਨੋਟ ਬਦਲਾਉਣ ਵਾਸਤੇ ਪਹੁੰਚਦਾ ਹੈ ਤਾਂ ਉੱਥੇ ਨੋਟ ਬਦਲਵਾਉਣ ਦੀ ਬਜਾਏ ਉਹਨਾਂ ਪੈਸਿਆਂ ਦੇ ਨਾਲ ਹੀ ਉਹ ਲਾਟਰੀ ਦੀ ਟਿਕਟ ਖਰੀਦ ਲੈਂਦਾ ਹੈ। ਕਿਸਮਤ ਨੇ ਵੀ ਰਮੇਸ਼ ਦਾ ਸਾਥ ਦਿੱਤਾ ਤੇ ਉਸ ਦੀ ਟਿਕਟ ਦੇ ਉੱਤੇ 90,000 ਰੁਪਏ ਦਾ ਇਨਾਮ ਨਿਕਲ ਆਇਆ। ਇਹ ਇਨਾਮ ਉਸ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ ਸੀ, ਕਿਉਂਕਿ ਉਸ ਉੱਤੇ ਤਕਰੀਬਨ 50-60 ਹਜ਼ਾਰ ਰੁਪਏ ਦਾ ਕਰਜ਼ਾ ਸੀ, ਜੋ ਕਿ ਇਸ ਰਾਸ਼ੀ ਤੋਂ ਜਿੱਤ ਕੇ ਉਸਨੇ ਚੁਕਾ ਦਿੱਤਾ। ਲਾਟਰੀ ਸੈਂਟਰ ਦੇ ਸੰਚਾਲਕ ਬੌਬੀ ਨੇ ਇਸ ਦੀ ਪੁਸ਼ਟੀ ਕਰਦਿਆਂ ਦੱਸਿਆ ਕਿ ਰਮੇਸ਼ ਸਿੰਘ ਇੱਕ ਰੰਗ ਲੱਗਿਆ 200 ਰੁਪਏ ਦਾ ਨੋਟ ਲੈ ਕੇ ਆਇਆ ਸੀ ਤੇ ਉਸਨੇ ਇਸ ਦੇ ਨਾਲ ਲਾਟਰੀ ਦੀ ਟਿਕਟ ਜਿਹੜੀ ਹੈ ਖਰੀਦ ਲਈ। ਇਸ ਦੇ ਫੈਸਲੇ ਨੇ ਉਸ ਦੀ ਕਿਸਮਤ ਹੀ ਬਦਲ ਦਿੱਤੀ ਅਤੇ 90,000 ਰੁਪਏ ਦਾ ਇਨਾਮ ਨਿਕਲ ਆਇਆ। ਬੌਬੀ ਨੇ ਕਿਹਾ ਹੈ ਕਿ ਰੰਗ ਲੱਗਿਆ ਨੋਟ ਨੇ ਉਸ ਦੀ ਜ਼ਿੰਦਗੀ ਨੂੰ ਅਸਲ ਦੇ ਵਿੱਚ ਰੰਗੀਨ ਬਣਾ ਦਿੱਤਾ ਹੈ।
ਤੁਸੀਂ ਇਹ ਜਿਹੜੇ ਕਿ ਅੱਗੇ ਲੱਡੂ ਬਰਫੀ ਦਾ ਕਈ ਵਾਰ ਵੰਡੇ ਦੇਖੇ ਜਾ ਰਹੇ ਆ, ਪਰ ਅੱਜ ਜਿਹੜਾ ਵੰਡਿਆ ਜਾ ਰਿਹਾ ਹੈ, ਜਿਹੜਾ ਕਿ ਮੂੰਗਫਲੀ ਤੇ ਰੇਵੜੀ, ਇਹ ਵੰਡੀ ਜਾ ਰਹੀ ਹੈ। ਲੱਡੂ ਬਰਫੀ ਤਾਂ ਰੋਜ਼ ਹੀ ਵੰਡੀਂਦੇ ਆ ਜੀ, ਇੱਥੇ ਰੋਜ਼ ਹੀ ਪ੍ਰਾਈਜ਼ ਨਿਕਲਦੇ ਆ, ਪਰ ਅੱਜ ਜਿਹੜਾ ਪ੍ਰਾਈਜ਼ ਨਿਕਲਿਆ ਆ, ਇੱਕ ਰਮੇਸ਼ ਕੁਮਾਰ ਜੀ, ਜੋ ਕਿ ਇੱਕ ਪੈਟਰੋਲ ਪੰਪ ਤੇ ਕੰਮ ਕਰਦੇ ਆ, ਇਹਨਾਂ ਦੀ ਕਿਸਮਤ ਜਾਗੀ ਹੈ ਜੀ। ਇਹਨਾਂ ਨੂੰ ਆਪਣੀ ਦੁਕਾਨ ਤੋਂ 90,000 ਰੁਪਏ ਦਾ ਇਨਾਮ ਨਿਕਲਿਆ ਜੀ, 90,000 ਰੁਪਏ ਦਾ। ਆਹ ਸਰ ਇਹਨਾਂ ਦਾ ਟਿਕਟ ਨੰਬਰ ਹੈ ਜੀ 30538। ਆਹ ਇਹਨਾਂ ਦੀ ਟਿਕਟ ਸੀ ਸਰ 30538। ਇਹਦਾ ਡਰਾ 2 ਦਿਨ ਹੋ ਗਏ ਜੀ ਹੋਇਆ ਸੀਗਾ। ਇਹ ਬਾਹਰ ਗਏ ਸੀਗੇ, ਇਹ ਅੱਜ ਹੀ ਆਏ ਹੈ। ਇਹਦੇ ਵਿੱਚ ਇੱਕ ਹੋਰ ਨਵੀਂ ਗੱਲ ਹੈ ਜੀ, ਜਦੋਂ ਇਹ ਟਿਕਟ ਪਾਣ ਆਏ ਸੀਗੇ ਤਾਂ ਸਰ ਸਾਡੇ ਕੋਲ ਇੱਕ ਰੰਗ ਵਾਲਾ ਨੋਟ ਲੈ ਕੇ ਆਏ ਸੀਗੇ ਤੇ ਅਸੀਂ ਕਿਹਾ ਜੀ ਇਹ ਨੋਟ ਨਹੀਂ ਚੱਲੇਗਾ। ਇਹ ਮੈਨੂੰ ਕਹਿੰਦੇ ਜੀ ਸਾਨੂੰ ਕੋਈ ਪੈਟਰੋਲ ਪਵਾ ਕੇ ਤੇ ਐਵੇਂ ਦੇ ਗਿਆ ਹੈ। ਤੇ ਅਸੀਂ ਉਹਨੂੰ ਕਾਫੀ ਰਿਕੁਐਸਟ ਕੀਤੀ ਸੀਗੀ ਨੋਟ ਬਦਲ ਦਿਓ, ਉਹਨਾਂ ਕੋਲ ਹੋਰ ਪੈਸੇ ਨਹੀਂ ਸੀਗੇ, ਫਿਰ ਸਾਨੂੰ ਮਜਬੂਰਨ ਰੱਖਣੇ ਪਏ। ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹ ਨੋਟ ਜਿਹੜਾ ਵਾਪਸ ਦੇ ਰਹੇ ਆ ਇਹਨਾਂ ਦੀ ਜ਼ਿੰਦਗੀ 'ਚ ਸੱਚੀ ਰੰਗ ਲਾ ਦੇਗਾ। ਇਹਨੇ ਇਹਨਾਂ ਦੀ ਜ਼ਿੰਦਗੀ ਵਿੱਚ ਰੰਗ ਲਾਤਾ ਸਰ। ਅਸੀਂ ਇਹਨਾਂ ਨੂੰ ਉਹਨਾਂ ਰੁਪਈਆਂ ਦੇ ਬਦਲੇ ਇੱਕ ਟਿਕਟ ਦੇ ਦਿੱਤੀ ਸਰ, ਜਿਹਦੇ ਤੇ ਇਹਨਾਂ ਨੂੰ 90,000 ਰੁਪਏ ਦਾ ਇਨਾਮ ਨਿਕਲ ਗਿਆ ਜੀ। ਇਹਨਾਂ ਦੀ ਜ਼ਿੰਦਗੀ 'ਚ ਰੰਗ ਲੱਗ ਗਿਆ ਸਰ। ਇਹ ਕਹਿੰਦੇ ਜੀ ਸਾਡੇ ਤੇ ਕੋਈ 40-50 ਹਜ਼ਾਰ ਰੁਪਏ ਦਾ ਕਰਜ਼ਾ ਸੀ, ਉਹ ਪਰਮਾਤਮਾ ਨੇ ਲਾਹਤਾ ਹੈ, ਕੁਝ ਨਾਲ ਹੋਰ ਵੀ ਆ ਗਏ ਹੈ, ਇਹ ਸੇਫ ਹੋ ਗਏ ਹੈ। ਇਹਨਾਂ ਦੀ ਦੋ ਗੁੱਡੀਆਂ ਹੈ ਜੀ, ਪਰਮਾਤਮਾ ਨੇ ਉਹਨਾਂ ਦੇ ਕਰਮਾਂ ਨੂੰ ਇਹਨਾਂ ਨੂੰ ਲਾਟਰੀ ਨਿਕਲੀ ਹੈ ਜੀ। ਬਹੁਤ ਖੁਸ਼ੀ ਦੀ ਗੱਲ ਹੈ ਜੀ। ਆਹ ਉਹ ਕਰਮਾਂ ਵਾਲਾ ਨੋਟ ਹੈ ਜੀ। ਉਹ ਪੰਜਾਬੀ 'ਚ ਕਹਿੰਦੇ ਆ ਨਾ ਜੀ, ਕਦੇ ਕਦੇ ਖੋਟਾ ਸਿੱਕਾ ਤੇ ਨਿਕੰਮਾ ਪੁੱਤਰ ਵੀ ਕੰਮ ਦੇ ਜਾਂਦਾ ਹੈ, ਨਲਾਇਕ ਪੁੱਤਰ ਤੇ ਖੋਟਾ ਸਿੱਕਾ ਵੀ ਕਦੇ ਕਦੇ ਚੱਲ ਜਾਂਦਾ ਹੈ। ਉਹ ਅੱਜ ਇਹ ਖੋਟਾ ਸਿੱਕਾ ਸੱਚਮੁੱਚ ਚੱਲ ਗਿਆ। ਇੱਕ ਉਦਾਹਰਨ ਨਹੀਂ ਹੈ, ਇੱਕ ਅੱਖਾਂ ਦੇ ਸਾਹਮਣੇ ਹੱਡ ਬੀਤੀ ਹੈ ਜੀ। ਅੱਗੇ ਜੱਗ ਬੀਤੀ ਸੁਣੀ ਸੀਗੀ, ਆ ਰਮੇਸ਼ ਜੀ ਨਾਲ ਹੱਡ ਬੀਤੀ ਹੋਈ ਹੈ ਜੀ।
ਤੇ ਆ ਬੜੀ ਖੁਸ਼ੀ ਦੀ ਗੱਲ ਹੈ ਜੀ। ਤੇ ਹੁਣ ਅਸੀਂ ਇਹਨਾਂ ਨੂੰ ਨਵੀਂ ਲਾਟਰੀ ਵੀ ਦੇ ਦਿੱਤੀ ਹੈ ਜੀ। ਇਹਨਾਂ ਦਾ ਨਾਮ ਹੈ ਰਮੇਸ਼ ਤੇ ਇਹਨਾਂ ਦਾ ਕੁਝ ਨਾ ਕੁਝ ਕੱਟੇ ਗਏ ਕਲੇਸ਼, ਯਾਨੀ ਕਿ ਪ੍ਰਮਾਤਮਾ ਨੇ ਕੁਝ ਨਾ ਕੁਝ ਕਲੇਸ਼ ਕੱਟਤਾ ਇਹਨਾਂ ਦਾ। ਤੇ ਬਾਕੀ ਦਾ ਕਲੇਸ਼ ਕੱਟਣ ਵਾਸਤੇ ਆ ਗਿਆ ਸਰ 10 ਕਰੋੜ, 10 ਕਰੋੜ। ਇਹ ਵੀ ਲਾਟਰੀ ਅਸੀਂ ਇਹਨਾਂ ਨੂੰ ਦੇਤੀ ਹੈ ਜੀ।
ਬੀਤੇ ਦਿਨੀ ਬਠਿੰਡਾ ਦੇ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ 8 ਘਰਾਂ ਨੂੰ ਅੱਗ ਲਗਾਉਣ ਵਾਲੇ ਮਾਮਲੇ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ ਦੇ ਵੱਲੋਂ ਮੀਡੀਆ ਦੇ ਨਾਲ ਤਾਜ਼ਾ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਐਸਪੀ ਸਿਟੀ ਦੇ ਵੱਲੋਂ ਦੱਸਿਆ ਗਿਆ ਹੈ ਕਿ ਇਸ ਮਾਮਲੇ ਦੇ ਵਿੱਚ FIR number 03 ਦਰਜ ਕਰਕੇ 32 ਮੁਲਾਜ਼ਮਾਂ ਦੇ ਖਿਲਾਫ ਮੁਕੱਦਮਾ ਦਾਇਰ ਕੀਤਾ ਗਿਆ ਸੀ, ਜਿਸ ਦੇ ਵਿੱਚੋਂ 7 ਬਾਈ ਨੇਮ ਮੁਲਜ਼ਮ ਜਿਹੜੇ ਨੇ ਉਹ ਨਾਮਜ਼ਦ ਸੀ, ਜਿਨ੍ਹਾਂ ਦੇ ਵਿੱਚੋਂ 3 ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਐਸਪੀ ਸਿਟੀ ਨਰਿੰਦਰ ਸਿੰਘ ਦੇ ਵੱਲੋਂ ਦੱਸਿਆ ਗਿਆ ਹੈ ਕਿ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਸਾਹਮਣੇ ਆਇਆ ਕਿ ਉਹਨਾਂ ਦੋਵਾਂ ਧਿਰਾਂ ਦੇ ਵਿਚਾਲੇ ਪੁਰਾਣੀ ਰੰਜਿਸ਼ ਚੱਲ ਰਹੀ ਸੀ, ਜਿਨ੍ਹਾਂ ਦੇ ਵਿੱਚੋਂ ਜਸਪ੍ਰੀਤ ਸਿੰਘ ਦੇ ਵੱਲੋਂ ਬਿਆਨ ਦਰਜ ਕਰਵਾਇਆ ਗਿਆ ਹੈ ਕਿ ਰਵਿੰਦਰ ਸਿੰਘ ਜੋ ਕਿ ਨਸ਼ਾ ਵੇਚਦਾ ਸੀ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦੇ ਵੱਲੋਂ ਰੋਕਣ ਵਾਲੇ ਦੇ ਘਰਾਂ ਨੂੰ ਅੱਗ ਲਗਾ ਦਿੱਤੀ ਗਈ। ਦੂਜੇ ਪਾਸੇ ਗ੍ਰਿਫਤਾਰ ਕੀਤੇ ਗਏ 3 ਮੁਲਜ਼ਮਾਂ ਨੂੰ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਵੱਖ-ਵੱਖ ਐਂਗਲ ਤੋਂ ਜਾਣਕਾਰੀ ਹਾਸਲ ਕੀਤੀ ਗਈ ਹੈ, ਜਿਸ ਨੂੰ ਝਗੜੇ ਸੰਬੰਧੀ ਮੁੱਖ ਦੋਸ਼ੀ ਰਵਿੰਦਰ ਸਿੰਘ ਦੇ ਪਾਸਿਓਂ ਗ੍ਰਿਫਤਾਰੀ ਤੋਂ ਬਾਅਦ ਪੁਸ਼ਟੀ ਕੀਤੀ ਜਾਵੇਗੀ। ਐਸਪੀ ਸਿਟੀ ਨਰਿੰਦਰ ਸਿੰਘ ਦੇ ਵੱਲੋਂ ਦੱਸਿਆ ਗਿਆ ਹੈ ਕਿ ਰਵਿੰਦਰ ਸਿੰਘ ਦੇ ਉੱਪਰ ਪਹਿਲਾਂ ਕੋਈ ਨਸ਼ਾ ਤਸਕਰੀ ਦਾ ਕੋਈ ਦਰਜ ਮਾਮਲਾ ਨਹੀਂ ਪਾਇਆ ਗਿਆ, ਪਰ ਅਸੀਂ ਫੇਰ ਵੀ ਇਸ ਮਾਮਲੇ ਸੰਬੰਧੀ ਹੋਰ ਜਾਣਕਾਰੀ ਗ੍ਰਿਫਤਾਰੀ ਤੋਂ ਬਾਅਦ ਹਾਸਲ ਕਰਾਂਗੇ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ।
ਇਹ ਮਿਤੀ 9 ਤਰੀਕ ਦੀ ਰਾਤ ਜਿਹੜਾ ਪਿੰਡ ਦਾਨ ਸਿੰਘ ਵਾਲਾ ਜਸਪ੍ਰੀਤ ਸਿੰਘ ਤੇ ਉਹਦੇ ਜਿਹੜੇ ਆਂਢੀ ਗੁਆਂਢੀ ਸੀਗੇ, ਉਹਨਾਂ ਦੇ 7 ਘਰਾਂ ਦੇ ਕਰੀਬ ਜਿਹੜੀ ਸੀਗੀ ਇੱਕ ਅੱਗ ਲਗਾਉਣ ਦੀ ਘਟਨਾ ਸਾਹਮਣੇ ਆਈ ਸੀਗੀ, ਜਿਹਦੇ ਵਿੱਚ ਰਮਿੰਦਰ ਸਿੰਘ ਤੇ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹ ਇਨਵੋਲਵ ਸੀਗੇ। ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 3 ਥਾਣਾ ਨੇਹੀਆਂਵਾਲਾ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ under 326G of BNS and other relevant section of BNS। ਇਸ ਮੁਕੱਦਮੇ ਦੇ ਵਿੱਚ 7 ਦੋਸ਼ੀ ਬਾਈ ਨੇਮ ਸੀਗੇ ਤੇ ਬਾਕੀ ਤਕਰੀਬਨ 17 ਦੇ ਕਰੀਬ ਜਿਹੜੇ ਦੋਸ਼ੀ ਅਨਨੋਨ ਬੰਦੇ ਸੀਗੇ। ਸੋ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਸ ਮੁਕੱਦਮਾ ਨੂੰ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਸੀਆਈਏ, ਡੀਐਸਪੀ ਪੁੱਚੋ, ਐਸਐਚਓ ਨੇਹੀਆਂਵਾਲਾ, ਚੌਂਕੀ ਇੰਚਾਰਜ ਗੋਨਿਆਣਾ ਦੀ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਅਸੀਂ ਇਸ ਮੁਕੱਦਮੇ ਦੇ ਵਿੱਚ 3 ਦੋਸ਼ੀ ਜਿਹੜੇ ਹੈਗੇ ਰਣਜੀਤ ਸਿੰਘ, ਖੁਸ਼ਪ੍ਰੀਤ ਸਿੰਘ ਤੇ ਰੇਸ਼ਮ ਸਿੰਘ, ਇਹਨਾਂ ਨੂੰ ਮਿਤੀ 11 ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਜਿਹੜੀ ਹੈਗੀ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਕਾਰਵਾਈ ਸਾਡੀ ਚੱਲ ਰਹੀ ਹੈ। ਇਹਦੇ ਵਿੱਚ ਜਿਹੜੇ ਰੇਸ਼ਮ ਸਿੰਘ ਹੈਗਾ, ਇਹ ਇਸ ਮੁਕੱਦਮੇ ਦੇ ਵਿੱਚ ਬਾਈ ਨੇਮ ਦੋਸ਼ੀ ਸੀਗਾ। ਦੂਜੇ ਜਿਹੜੇ ਦੋ ਦੋਸ਼ੀ ਨੇ ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ, ਇਹ ਇਹਦੇ ਵਿੱਚ ਜਿਹੜੇ ਅਨਨੋਨ ਬੰਦੇ ਸੀਗੇ, ਉਹਨਾਂ ਦੀ ਪੁੱਛਗਿੱਛ ਦੇ ਵਿੱਚ ਅਸੀਂ ਜਿਹੜੇ ਹੈਗੇ ਇਹਨਾਂ ਨੂੰ ਨੋਮੀਨੇਟ ਕੀਤਾ ਤੇ ਇਹਨਾਂ ਨੂੰ ਅਸੀਂ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕੀਤਾ। ਇਸ ਦੇ ਨਾਲ ਹੀ ਜਿਹੜੇ ਇਹ ਤਿੰਨ ਦੋਸ਼ੀ ਨੇ, ਇਹਨਾਂ ਨੇ ਸਾਨੂੰ ਫਰਦਰ ਜਿਹੜੇ ਮੇਨ ਮੁੱਖ ਦੋਸ਼ੀ ਰਮਿੰਦਰ ਸਿੰਘ, ਉਹਦੇ ਬਾਰੇ ਵੀ ਕੁਝ ਲੀਡਸ ਦਿੱਤੀਆਂ ਨੇ। ਸੋ ਅਸੀਂ ਵੱਖ-ਵੱਖ ਟੀਮਾਂ ਸਾਡੀਆਂ ਰੇਡ ਕਰ ਰਹੀਆਂ ਤੇ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ ਅਸੀਂ ਉਹਨਾਂ ਨੂੰ ਜਿਹੜੇ ਗ੍ਰਿਫਤਾਰ ਕਰ ਲਵਾਂਗੇ। ਇਹਨਾਂ ਦੋਸ਼ੀਆਂ ਦੀ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਫਰਦਰ ਕਾਰਵਾਈ ਕਰ ਰਹੇ ਹਾਂ। ਇੱਥੇ ਨਾਲ ਹੀ ਜਿਹੜਾ ਦੱਸਣਾ ਹੋਵੇਗਾ ਕਿ ਜਿਹੜੇ ਅਸੀਂ ਪਹਿਲਾਂ ਜਿਹੜਾ ਮੁਕੱਦਮਾ ਸੀਗਾ 326G ਜਿਹੜੀ ਤੇ ਬਾਕੀ ਸੈਕਸ਼ਨ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ। ਹੁਣ ਅਸੀਂ ਕੱਲ ਜਿਹੜੇ ਇਸ ਮੁਕੱਦਮੇ ਦੇ ਵਿੱਚ 100 ਜਿਹੜੇ 307 ਜਿਵੇਂ IPC ਦੇ ਰੈਲੇਵੈਂਟ ਸੈਕਸ਼ਨ BNS ਹੈਗੇ, ਅਸੀਂ ਉਹ ਵਾਧਾ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜਿਹੜੇ ਬਾਕੀ ਦੋਸ਼ੀ ਰਹਿੰਦੇ ਆ।
ਰਵਿੰਦਰ ਸਿੰਘ ਦੇ ਉੱਤੇ ਸਰ ਜਿਵੇਂ ਕਿ ਗੱਲ ਚੱਲ ਰਹੀ ਸੀ ਕਿ ਨਸ਼ੇੜੀਆਂ ਵੱਲੋਂ ਅੱਗ ਲਗਾਈ, ਕੀ ਰਵਿੰਦਰ ਸਿੰਘ ਦੇ ਉੱਤੇ ਪਹਿਲਾਂ ਐਨਡੀ ਦਾ ਕੋਈ ਜਾਂ ਨਸ਼ੇ ਦਾ ਕੋਈ ਇਸ ਤਰੀਕੇ ਦਾ ਮਾਮਲਾ ਸਾਹਮਣੇ ਆਇਆ?
ਨਹੀਂ, ਉਹਦੇ ਵਿੱਚ ਉਹਦੇ ਉੱਪਰ NDPS ਦਾ ਮੁਕੱਦਮਾ ਦਰਜ ਨਹੀਂ ਹੈ, ਬਟ ਹਾਂ ਉਹਦੇ ਕੋਲੋਂ ਇੱਕ ਨਜਾਇਜ਼ ਅਸਲਾ ਬਰਾਮਦ ਹੋਇਆ ਸੀਗਾ 2023 ਦੇ ਵਿੱਚ, ਉਸ ਸੰਬੰਧ ਦੇ ਵਿੱਚ ਮੁਕੱਦਮਾ ਇੱਕ ਦਰਜ ਹੈ ਤੇ NDPS ਦਾ ਜਿਹੜਾ ਫਰਦਰ ਕੋਈ ਮੁਕੱਦਮਾ ਤਾਂ ਦਰਜ ਨਹੀਂ ਹੈਗਾ, ਬਟ ਫਿਰ ਵੀ ਕੋਈ ਐਲੀਗੇਸ਼ਨ ਜਿਹੜੇ ਹੈਗੇ ਨੇ ਕਾਫੀ ਉਹਦੇ ਵਿੱਚ ਕੁਝ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ, ਉਸ ਐਂਗਲ ਨੂੰ ਵੀ ਅਸੀਂ ਜਾਂਚ ਕਰਾਂਗੇ। ਜਦੋਂ ਉਸਦੀ ਗ੍ਰਿਫਤਾਰੀ ਹੋਊਗੀ ਤਾਂ ਡੈਫੀਨਿਟਲੀ ਅਸੀਂ ਜਿਹਨੂੰ ਅਸੀਂ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ। ਜੇਕਰ ਉਹ ਇਸ ਚੀਜ਼ ਦੇ ਵਿੱਚ ਵੀ ਇਨਵੋਲਵ ਹੈਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਟੋਟਲ ਕਿੰਨੇ ਮਾਮਲੇ?
ਇਹਦੇ ਵਿੱਚ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਨਿਕਲ ਕੇ ਆਇਆ ਵੀ ਜਸਪ੍ਰੀਤ ਨਾਲ ਇਹਦੀ ਤੇ ਰਮਿੰਦਰ ਦੀ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਤਕਰਾਰ ਚੱਲ ਰਹੀ ਸੀਗੀ, ਜਿਹੜਾ ਕਿ ਜਸਪ੍ਰੀਤ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਉਹਨੂੰ ਨਸ਼ੇ ਕਰਨ ਤੋਂ ਰੋਕਦਾ ਸੀਗਾ ਤੇ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਜਿਹੜੀ ਹੈਗੀ ਚੀਜ਼ ਕਲੀਅਰ ਹੋ ਜਾਊਗੀ। ਪਹਿਲਾਂ ਪਹਿਲਾਂ ਜਿਹੜੀ ਇਹ 5 ਵਜੇ ਦੇ ਕਰੀਬ ਜਿਹੜੀ ਹੈਗੀ ਜਸਪ੍ਰੀਤ ਪਾਰਟੀ ਵੱਲੋਂ ਰਮਿੰਦਰ ਸਿੰਘ ਦੇ ਘਰ ਜਿਹੜੇ ਹੈਗੇ ਹਮਲਾ ਕੀਤਾ ਗਿਆ ਸੀ, ਭੰਨਤੋੜ ਕੀਤੀ ਗਈ ਸੀਗੀ, ਜਿਹਦੀ ਕੋਈ ਉਹਨਾਂ ਨੇ ਕੰਪਲੇਂਟ ਨਹੀਂ ਦਾਇਰ ਨਹੀਂ ਕੀਤੀ, ਬਟ ਉਹਨਾਂ ਨੇ ਆਪਣੇ ਬੰਦੇ ਮਿਲਾ ਕੇ ਜਿਹੜੇ ਹੈਗੇ ਰਾਤ ਨੂੰ ਇਹਨਾਂ ਦੇ ਘਰ ਅਟੈਕ ਕਰ ਦਿੱਤਾ ਰਮਿੰਦਰ ਸਿੰਘ ਪਾਰਟੀ ਵੱਲੋਂ ਤੇ ਇਹਨਾਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ।
You mean say that ਕਿ ਉਹਨੇ ਬਦਲਾ ਲਿੱਤਾ?
ਕਾਈਂਡ ਆਫ ਇਦਾਂ ਦਾ ਲੱਗ ਰਿਹਾ ਕਿ ਜਿਹੜੀ ਕਾਰਨ ਕੀ ਹੈ ਲੜਾਈ ਦਾ ਜਸਪ੍ਰੀਤ ਦਾ ਤੇ ਰਮਿੰਦਰ ਦਾ, ਕਿਉਂਕਿ ਜਸਪ੍ਰੀਤ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਵੀ ਅਸੀਂ ਇਹਨੂੰ ਨਸ਼ਾ ਕਰਦਾ ਸੀ, ਵੇਚਦਾ ਸੀਗਾ, ਅਸੀਂ ਕਰਨ ਤੋਂ ਵੇਚਣ ਤੋਂ ਰੋਕਦੇ ਸੀ ਤਾਂ ਇਹ ਸਾਡੇ ਨਾਲ ਖਾਰ ਖਾਂਦਾ ਸੀਗਾ। ਬਟ ਜਿਹੜੀ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਜਿਹੜੀ ਇਹ ਕਈ ਚੀਜ਼ਾਂ ਜਿਹੜੀਆਂ ਕਲੀਅਰ ਹੋਣਗੀਆਂ, ਕਿਉਂਕਿ ਇਹਦੇ ਵਿੱਚ ਦੋ ਤਿੰਨ ਐਂਗਲ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਨੇ ਸਾਡੇ ਕੋਲ।
ਕਿੰਨੇ ਵਿਅਕਤੀ ਇਨਵੋਲਵ ਹੈ ਇਸ ਸਾਰੇ ਕੇਸ ਦੇ ਵਿੱਚ ਦੀ ਗੱਲ?
ਇਹਦੇ ਵਿੱਚ ਜਿਹੜੇ 7 ਬੰਦੇ ਬਾਈ ਨੇਮ ਦਰਜ ਨੇ, ਜਿਹੜਾ 3 ਨੰਬਰ ਮੁਕੱਦਮਾ ਦਰਜ ਕੀਤਾ ਤੇ ਬਾਕੀ ਜਿਹੜੇ 17 18 ਦੇ ਕਰੀਬ ਜਿਹੜੇ ਅਣਪਛਾਤੇ ਦੋਸ਼ੀ ਨੇ, ਜਿਹੜੇ 3 ਗ੍ਰਿਫਤਾਰ ਕੀਤੇ ਨੇ, ਇਹ ਇੱਕ ਬਾਈ ਨੇਮ ਦੇ ਵਿੱਚੋਂ ਗ੍ਰਿਫਤਾਰ ਹੈ ਤੇ ਦੋ ਜਿਹੜੇ ਅਨਨੋਨ ਸੀਗੇ ਉਹਦੇ ਵਿੱਚ ਨੋਮੀਨੇਟ ਕੀਤਾ ਸੀ।
ਸਰ, ਕੁੱਲ ਕਿੰਨੇ ਘਰਾਂ ਨੂੰ ਅੱਗ ਲਾਈ ਸੀ ਤੇ ਪਿੰਡ ਵਾਲਿਆਂ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸਰ?
ਇਹ ਤਕਰੀਬਨ 7 ਘਰ ਜਿਹੜੇ ਸੀਗੇ ਜਿਨ੍ਹਾਂ ਨੂੰ ਅੱਗ ਲਗਾਈ ਸੀਗੀ ਇਹਨਾਂ ਨੇ।
ਕੋਈ ਪਿੰਡ ਵਾਲਾ ਕੋਈ ਬਚਾਉਣ ਵਾਸਤੇ ਨਹੀਂ ਆਇਆ ਸੀ ਇਸ ਵਿੱਚ?
ਦੇਖੋ ਤੇ ਜਦੋਂ ਇਦਾਂ ਲੜਾਈ ਹੁੰਦੀ ਹੈ ਤਾਂ ਜਿਹੜੇ ਬੰਦਿਆਂ ਦੀ ਪਾਰਟੀਆਂ ਹੁੰਦੀ ਹੈ ਲੜਾਈ ਦੇ ਵਿੱਚ ਤਾਂ I don't think ਕਿਸੇ ਨੇ ਉਹਨਾਂ ਨੂੰ ਜਿਹੜਾ ਹੈਗਾ ਛੁਡਾਇਆ ਹੋਵੇਗਾ।
ਤੇ ਉਧਰ ਸ੍ਰੀ ਮੁਕਤਸਰ ਸਾਹਿਬ ਪੁਲਿਸ ਨੇ ਦੇਰ ਰਾਤ ਪਿੰਡ ਲੁਧਿਆਣੀ ਵਾਲਾ ਕੋਲ ਇੱਕ ਐਨਕਾਊਂਟਰ ਨੂੰ ਅੰਜਾਮ ਦੇ ਕੇ 1 ਕਰੋੜ ਰੁਪਏ ਦੀ ਫਿਰੌਤੀ ਮੰਗਣ ਵਾਲੇ 3 ਨੂੰ ਕਾਬੂ ਕਰ ਲਿਆ। ਇਸ ਦੌਰਾਨ ਜਵਾਬੀ ਕਾਰਵਾਈ ਦੇ ਵਿੱਚ ਇੱਕ ਕਥਿਤ ਦੋਸ਼ੀ ਗੋਲੀ ਲੱਗਣ ਕਰਕੇ ਜ਼ਖਮੀ ਹੋ ਗਿਆ। ਸ੍ਰੀ ਮੁਕਤਸਰ ਸਾਹਿਬ ਪੁਲਿਸ ਨੇ ਅੱਜ ਮੁਕਤਸਰ ਸਾਹਿਬ ਫਿਰੋਜ਼ਪੁਰ ਰੋਡ ਦੇ ਉੱਤੇ ਇੱਕ ਪਿੰਡ ਲੁਧਿਆਣੀ ਵਾਲੀ ਨੇੜੇ ਇੱਕ ਐਨਕਾਊਂਟਰ ਦੇ ਦੌਰਾਨ 1 ਕਰੋੜ ਦੀ ਫਿਰੌਤੀ ਮੰਗਣ ਵਾਲੇ 3 ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਦੇਰ ਰਾਤ ਵਰਦੇ ਮੀਂਹ ਦੇ ਵਿੱਚ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਤੇ ਪੁਲਿਸ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਸ੍ਰੀ ਮੁਕਤਸਰ ਸਾਹਿਬ ਨਜ਼ਦੀਕ ਪਿੰਡ ਰੂਪਾਣਾ ਸਥਿਤ ਮਿੱਲ ਦੇ ਨਜ਼ਦੀਕ ਠੇਕੇ ਤੋਂ ਫੋਨ ਦੇ ਰਾਹੀਂ 1 ਕਰੋੜ ਰੁਪਏ ਦੀ ਜਿਹੜੀ ਫਿਰੌਤੀ ਆ ਮੰਗੀ ਗਈ ਸੀ। ਫਿਰੌਤੀ ਮੰਗਣ ਵਾਲਿਆਂ ਨੂੰ ਖੁਦ ਨੂੰ ਲਾਰੈਂਸ ਬਿਸ਼ਨੋਈ ਗੈਂਗ ਦਾ ਸੰਬੰਧਿਤ ਜਿਹੜਾ ਦੱਸਿਆ ਗਿਆ ਸੀ। ਇਸ ਸੰਬੰਧੀ ਠੇਕੇਦਾਰ ਨੇ ਪੁਲਿਸ ਨੂੰ ਸੂਚਨਾ ਵੀ ਦਿੱਤੀ ਤਾਂ ਪੁਲਿਸ ਨੇ ਮੁਦਈ ਦੇ ਨਾਲ ਗੱਲਬਾਤ ਉਪਰੰਤ ਸਾਰੀ ਸਕੀਮ ਉਕਤ ਵਿਅਕਤੀਆਂ ਨੂੰ ਕਾਬੂ ਕਰਨ ਦੇ ਲਈ ਬਣਾਈ। ਫਿਰੌਤੀ ਮੰਗਣ ਵਾਲਿਆਂ ਦੇ ਨਾਲ 15 ਲੱਖ ਰੁਪਏ 'ਚ ਸੌਦਾ ਤੈਅ ਹੋਇਆ। ਫਿਰੌਤੀ ਮੰਗਣ ਵਾਲਿਆਂ ਨੇ ਅੱਜ ਮੁਦਈ ਨੂੰ ਪੈਸਿਆਂ ਲਈ ਪਿੰਡ ਲੁਬਾਣੀ ਵਾਲਾ ਦੇ ਕੋਲ ਬੁਲਾਇਆ ਤਾਂ ਪਹਿਲਾਂ ਤੋਂ ਬਣਾਈ ਸਕੀਮ ਦੇ ਤਹਿਤ ਮੁਦਈ ਦੇ ਕਰਿੰਦੇ ਦੇ ਨਾਲ ਪੁਲਿਸ ਪਾਰਟੀ ਪਹੁੰਚੀ। ਪੈਸੇ ਲੈਣ ਦੇ ਲਈ ਇਹ ਤਿੰਨ ਵਿਅਕਤੀ ਮੋਟਰਸਾਈਕਲ ਤੇ ਆਏ। ਜਦ ਪੈਸੇ ਫੜੇ ਗਏ ਤਾਂ ਉਸ ਉਪਰੰਤ ਉਹਨਾਂ ਨੂੰ ਪਤਾ ਲੱਗਾ ਕਿ ਪੁਲਿਸ ਨੇ ਇਹਨਾਂ ਨੂੰ ਘੇਰ ਲਿਆ ਹੈ, ਤਾਂ ਇਹਨਾਂ ਚੋਂ ਇੱਕ ਨੇ ਪੁਲਿਸ ਦੇ ਵੱਲ ਗੋਲੀ ਚਲਾਈ, ਜਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਪਾਰਟੀ ਨੇ ਵੀ ਗੋਲੀ ਚਲਾ ਦਿੱਤੀ ਤਾਂ ਇਹਨਾਂ ਦੇ ਇੱਕ ਸਾਥੀ ਸੁਖਮੰਦਰ ਸਿੰਘ ਦੇ ਗੋਲੀ ਲੱਗੀ ਆ ਤੇ ਉਹ ਹੇਠਾਂ ਡਿੱਗ ਪਿਆ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਭੱਜਣ ਦੇ ਕੋਸ਼ਿਸ਼ ਕਰ ਰਹੇ ਦੋ ਸੁਖਮੰਦਰ ਸਿੰਘ ਦੇ ਬਾਕੀ ਦੋ ਸਾਥੀ, ਜਿਨ੍ਹਾਂ ਦੇ ਨਾਮ ਲਖਵੀਰ ਸਿੰਘ ਅਤੇ ਸਰਬਣ ਸਿੰਘ ਦੱਸੇ ਗਏ ਨੇ, ਉਹਨਾਂ ਨੂੰ ਵੀ ਮੌਕੇ ਤੇ ਕਾਬੂ ਕਰ ਲਿਆ। ਜ਼ਖਮੀ ਨੂੰ ਸਰਕਾਰੀ ਹਸਪਤਾਲ ਇਲਾਜ ਦੇ ਲਈ ਭੇਜਿਆ ਗਿਆ। ਐਨਕਾਊਂਟਰ ਉਪਰੰਤ ਐਸਐਸਪੀ ਤੁਸ਼ਾਰ ਗੁਪਤਾ ਦੇ ਵੱਲੋਂ ਕੀ ਕੋਈ ਜਾਣਕਾਰੀ ਦਿੱਤੀ ਗਈ ਹੈ, ਜਾਣਦੇ ਹਾਂ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕੱਲ ਕਿ ਇੱਕ ਸਾਧੂ ਰਾਮ ਹੈਗੇ ਹੈ, ਜੋ ਕਿ ਸੀਗੇ ਇੱਕ ਕੰਟਰੈਕਟਰ ਸੇਤੀਆ ਮਿਲਸ ਦੇ ਵਿੱਚ। ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਲਾਰੈਂਸ ਬਿਸ਼ਨੋਈ ਦੇ ਨਾਮ ਤੋਂ। ਜੋ ਬੰਦੇ ਸੀਗੇ, ਇਹਨਾਂ ਤੋਂ 1 ਕਰੋੜ ਰੁਪਏ ਦੀ ਮੰਗ ਕਰ ਰਹੇ ਸੀ ਤੇ ਜੋ ਸਾਧੂ ਰਾਮ ਹੈਗੇ, ਇਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ। ਅਪਰੋਚ ਕਰਨ ਤੋਂ ਬਾਅਦ ਅਸੀਂ ਟੀਮਾਂ ਬਣਾਈ ਤੇ ਜੋ ਐਕਸਟੋਰਸ਼ਨਿਸਟ ਸੀਗੇ, ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਕੀਤੀ। ਜੇ ਇਹਨਾਂ ਇਹ ਸੀਗੇ, ਇਹਨਾਂ ਦੇ ਨਾਲ ਨੈਗੋਸ਼ੀਏਸ਼ਨਸ ਚੱਲਦੀ ਰਹੀ ਜੀ। ਨੈਗੋਸ਼ੀਏਸ਼ਨਸ ਤੋਂ ਬਾਅਦ ਸਾਡਾ ਇੱਕ ਪਲਾਨ ਬਣਿਆ ਕਿ ਅਸੀਂ ਜੋ ਹੈ ਪੈਸੇ ਹੈਂਡਓਵਰ ਕਰਾਂਗੇ ਤੇ ਪੈਸੇ ਹੈਂਡਓਵਰ ਕਰਨ ਦੇ ਨਾਲ ਸਾਡੀ ਟੀਮ ਜੋ ਹੈਗੀ, ਜੋ ਪੈਸੇ ਨੂੰ ਲੈਣ ਆਵਾਂਗੇ, ਇਹਨਾਂ ਨੂੰ ਟਰੈਪ ਕੀਤਾ ਜਾਏਗਾ ਤੇ ਇਹਨਾਂ ਨੂੰ ਫੜਿਆ ਜਾਏਗਾ। ਸਾਡੀ incharge CIA under the supervision of SPD ਤੇ ਡੀਐਸਪੀਡੀ ਇਹ ਇੱਥੇ ਆਪਰੇਸ਼ਨ ਦੇ ਵਿੱਚ ਮੌਜੂਦ ਸੀਗੇ। ਜਦੋਂ ਸਾਡੀ ਟੀਮ ਨੇ ਪੈਸੇ ਹੈਂਡਓਵਰ ਕਰਨ ਤੋਂ ਬਾਅਦ ਮੁੰਡਿਆਂ ਨੂੰ ਇੰਟਰਸੈਪਟ ਕੀਤਾ, ਤਿੰਨ ਮੁੰਡੇ ਸੀਗੇ, ਇਹਨਾਂ ਨੇ ਇਮੀਡੀਏਟਲੀ ਜੋ ਹੈ ਪੁਲਿਸ ਟੀਮ ਦੇ ਨਾਲ ਕ੍ਰਾਸ ਫਾਇਰਿੰਗ ਕੀਤੀ, ਜਿਹਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਮੁੰਡੇ ਨੂੰ ਗੋਲੀ ਲੱਗੀ ਹੈ ਜੀ ਪੈਰ ਦੇ ਵਿੱਚ, ਜਿਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਗਿਆ। ਇਹਨਾਂ ਚੋਂ ਇੱਕ ਹੈਗਾ ਸੁਖਮੰਦਰ ਸਿੰਘ, ਇੱਕ ਸਰਬਨ ਸਿੰਘ ਤੇ ਇੱਕ ਲਖਵੀਰ ਸਿੰਘ। ਤੇ ਮੈਂ ਇਹ ਵੀ ਦੱਸਣਾ ਚਾਹਨਾ ਹੈ ਕਿ ਇਹਨਾਂ ਚੋਂ ਇੱਕ ਮੁੰਡਾ ਉਹ ਸੀਗਾ ਜੋ ਕਿ ਜੋ ਠੇਕੇਦਾਰ ਹੈਗਾ, ਜਿਹਨੂੰ ਐਕਸਟੋਰਸ਼ਨ ਕਾਲਸ ਆ ਰਹੀ ਸੀਗੀਆਂ, ਇਹਦੇ ਨਾਲ ਹੀ ਕੰਮ, ਇਹਦੇ ਅੰਡਰ ਕੰਮ ਕਰਦਾ ਸੀ। ਤੇ ਇਹਨਾਂ ਨੇ ਜੋ ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਹੈਗੀ ਹੈ, ਇਹਨਾਂ ਨੇ ਪਤਾ ਲੱਗਿਆ ਕਿ ਇਹਨਾਂ ਨੇ ਇਹਨੂੰ ਟਾਰਗੇਟ ਬਣਾ ਕੇ ਇਹ ਤੋਂ 1 ਕਰੋੜ ਰੁਪਏ ਐਕਸਟੋਰਟ ਕਰਨ ਦਾ ਪਲਾਨ ਕੀਤਾ ਸੀ। ਤੇ ਬਾਅਦ ਦੇ ਵਿੱਚ ਜੋ ਗੱਲ ਹੈਗੀ ਹੈ, ਉਹ 15 ਲੱਖ ਦੇ ਵਿੱਚ ਮੁੱਕੀ ਸੀ ਤੇ 15 ਲੱਖ ਹੈਂਡਓਵਰ ਕਰਨ ਆਏ ਸੀ ਤੇ ਸਾਡੀ ਟੀਮ ਨੇ ਇਹਨਾਂ ਨੂੰ ਟਰੈਪ ਕਰਕੇ ਜਦੋਂ ਇਹਨਾਂ ਨੇ ਕ੍ਰਾਸ ਫਾਇਰਿੰਗ ਕੀਤੀ, ਬੜੀ ਬਹਾਦਰੀ ਦੇ ਨਾਲ ਇਹਨਾਂ ਦੇ ਨਾਲ ਟੈਕਲ ਕਰਕੇ ਇਹਨਾਂ ਨੂੰ ਫੜ ਵੀ ਲਏ ਤੇ ਦੋ ਬੰਦੇ ਫੜੇ ਗਏ ਹੈ ਤੇ ਇੱਕ ਦੇ ਜੋ ਹੈ ਫਾਇਰ ਵੱਜਾ ਹੈ, ਉਹਨੂੰ ਹਸਪੀਟਲ ਲੈ ਕੇ ਗਿਆ। He is injured but he is safe.
ਸਰ, ਕਦੋਂ ਤੋਂ ਇਹ ਇਹਨਾਂ ਤੋਂ ਰੰਗਦਾਰੀ ਮੰਗ ਰਹੇ ਸੀ?
ਇਹ ਰੰਗਦਾਰੀ ਨੂੰ ਚੱਲਦੇ ਜੀ 2 ਦਿਨ ਹੋ ਗਏ ਸੀ। ਕੱਲ੍ਹ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਸੀ ਤੇ ਨਾਲ ਦੇ ਨਾਲ ਹੀ ਇਸ ਤੇ ਅਸੀਂ FIR ਦਰਜ ਕਰਤੀ ਸੀ ਤੇ we had started working out ਕਿ ਇਹ ਜੋ ਬੰਦੇ ਹੈਗੇ, ਕਿਵੇਂ ਇਹਨਾਂ ਨੂੰ ਨੈਬ ਕਰਾਂਗੇ। ਇਹ ਲਾਰੈਂਸ ਬਿਸ਼ਨੋਈ ਜੋ ਗੈਂਗਸਟਰ ਹੈਗਾ, ਉਹਦਾ ਨਾਮ ਲੈ ਕਰ ਫਿਰੌਤੀ ਮੰਗ ਰਹੇ ਸੀ।
ਇਹ ਸਰ ਹੈਗਾ ਵੀ ਸੀ ਕੋਈ ਲਾਰੈਂਸ ਰਾਣਾ ਨਾਲ ਸੰਬੰਧ, ਕੋਈ ਆਇਆ ਮੁੱਢ ਵਿੱਚ?
ਤੇ ਨਹੀਂ, ਜੋ ਹਾਲੇ ਜੋ ਮੁੱਢਲੀ ਮੁੱਢਲੀ ਪੜਤਾਲ ਹੈਗੀ ਜੀ, ਉਹਦੇ ਵਿੱਚ ਲਾਰੈਂਸ ਨਾਲ ਕੋਈ ਕਨੈਕਸ਼ਨ ਹਾਲੇ ਤੱਕ ਨਹੀਂ ਨਿਕਲਿਆ ਤੇ ਬਾਕੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਦੀ ਅਰੈਸਟ ਪਾ ਕੇ ਰਿਮਾਂਡ ਲੈ ਕੇ we will ਸੀ ਕਿ ਇਹ ਕਿਹਦੇ ਨਾਲ ਇਹਨਾਂ ਦੇ ਲਿੰਕਸ ਜੁੜੇ ਹੋਏ ਹੈ। ਜੇਕਰ ਕੋਈ ਹੋਰ ਵੀ ਬੰਦਾ ਇਹਨਾਂ ਦੇ ਅੱਗੇ ਸਾਨੂੰ ਮਿਲਦਾ ਹੈ ਜੋ ਲਿੰਕ ਹੁੰਦਾ ਇਹਨਾਂ ਦੇ ਨਾਲ, ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ, ਉਹਨੂੰ ਵੀ ਫੜਿਆ ਜਾਏਗਾ।
ਮੋਗਾ ਜ਼ਿਲ੍ਹੇ ਦੇ ਪਿੰਡ ਭਿੰਡਰ ਕਲਾਂ ਦੇ ਵਿੱਚ ਅੱਜ ਬਾਗੇ ਅਦਬ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਸੱਭਿਆਚਾਰਕ ਪ੍ਰੋਗਰਾਮ ਦਾ ਆਯੋਜਨ ਵੀ ਕੀਤਾ ਗਿਆ ਤੇ ਇਸ ਮੌਕੇ ਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਐਸਐਸਪੀ ਅਵਨੀਤ ਕੌਰ ਸਿੱਧੂ ਅਤੇ ਪੰਜਾਬੀ ਕਲਾਕਾਰ ਮਲਕੀਤ ਰੋਣੀ ਵੀ ਇਸ ਮੌਕੇ ਤੇ ਮੌਜੂਦ ਰਹੇ। ਇਹ ਜਾਣਕਾਰੀ ਦਿੰਦੇ ਹੋਏ ਬੁਲਾਰੇ ਕੁਲਤਾਰ ਸਿੰਘ ਸੰਧਵਾਂ ਨੇ ਵੀ ਕਿਹਾ ਹੈ ਕਿ ਅੱਜ ਮੋਗਾ ਪਹੁੰਚੇ ਨੇ ਅਤੇ ਇੱਥੇ ਅੱਜ ਬਾਗੇ ਅਦਬ ਦਾ ਉਦਘਾਟਨ ਕੀਤਾ ਗਿਆ, ਜਿਸ ਦੇ ਵਿੱਚ ਇੱਕ ਸੱਭਿਆਚਾਰਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ। ਪਿੰਡ ਦੇ ਸਰਪੰਚ ਹਰਿੰਦਰ ਸਿੰਘ ਨੇ ਇੱਕ ਕਿੱਲਾ ਦਾਨ ਕਰਕੇ ਵੱਡਾ ਉਪਰਾਲਾ ਕੀਤਾ ਹੈ। ਲੇਖਕ ਸਵਰਗਵਾਸੀ ਸੁਰਜੀਤ ਸਿੰਘ ਪਾਤਰ ਨੂੰ ਇਹ ਜ਼ਮੀਨ ਦਾਨ ਕੀਤੀ ਗਈ। ਇਹ ਪਾਰਕ ਦੇ ਵਿੱਚ ਪਾਤਰ ਦੀ ਯਾਦ ਦੇ ਵਿੱਚ ਜਿਹੜੀ ਹੈ ਸਮਾਰਕ ਬਣਾਈ ਗਈ ਹੈ। ਇਹ ਬਹੁਤ ਹੀ ਸ਼ਲਾਘਾਯੋਗ ਹੈ। ਉਹਨਾਂ ਨੇ ਕਿਹਾ ਕਿ ਇਹ ਕੰਮ ਦੇ ਲਈ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਅਜਿਹੇ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਰੀ ਰਹਿਣਗੇ।
ਵੈਸੇ ਤੇ ਜਿਹੜਾ ਸ਼ਬਦ ਹੁੰਦਾ ਉਹਦੇ ਅਨੰਤ ਰੰਗ ਹੁੰਦੇ ਨੇ। ਅੱਜ ਸਾਡੇ ਪੰਜਾਬ ਨੂੰ ਲੋੜ ਹੈ ਵਾਤਾਵਰਣ ਦੀ। ਸੁਰਜੀਤ ਸਿੰਘ ਜੀ ਪਾਤਰ ਵੱਲੋਂ ਵਾਤਾਵਰਣ ਲਈ ਜਿਹੜੇ ਅਲਫਾਬੈਟੀਕਲ ਯੂਜ਼ੇਜਸ ਹੈਗੇ ਨੇ, ਉਹਨਾਂ ਨੂੰ ਲੈ ਕੇ ਵੀ ਜਿਹੜਾ ਅੱਖਰ ਹੈ ਉਹਦੇ ਨਾਲ ਦਾ ਸੰਬੰਧਿਤ ਜਿਹੜਾ ਬੂਟਾ ਲਾਇਆ ਜਾਣਾ, ਫਿਰ ਉਹਦੀ ਕੁਆਲਿਟੀ ਦੱਸੀ ਜਾਣੀ। ਤਾਂ ਮੈਂ ਸਮਝਦਾ ਮਾਂ ਮਿੱਟੀ ਤੇ ਮਾਂ ਬੋਲੀ ਦਾ ਜਿਹੜਾ ਸੋਹਣਾ ਸੰਵਾਦ ਹੈ, ਉਹਦੀ ਵਡਿਆਈ ਜਿਹੜੀ ਹੈਗੀ ਆ ਭਾਈ ਹਰਵਿੰਦਰ ਸਿੰਘ ਦੇ ਪਰਿਵਾਰ ਨੂੰ, ਸਰਾਂ ਪਰਿਵਾਰ ਨੂੰ ਮਿਲੀ ਹੈ। ਔਰ ਇਹਦਾ ਜਿਹੜਾ ਸਿਹਰਾ ਹੈਗਾ ਭਿੰਡਰਾਂ ਨਗਰ ਤੇ ਗਿਆ, ਕਿਉਂਕਿ ਸ਼੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ ਮਹਾਂਪੁਰਖਾਂ ਦਾ, ਸੰਤ ਬਾਬਾ ਸੁੰਦਰ ਸਿੰਘ ਜੀ ਮਹਾਂਪੁਰਖਾਂ ਦਾ ਇਸ ਨਗਰ ਵਿੱਚ ਬਹੁਤ ਵੱਡਾ ਤਾਪ ਪ੍ਰਤਾਪ ਰਿਹਾ ਹੈਗਾ। ਔਰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਬਖਸ਼ਿਸ਼ ਹੈਗੀ ਆ ਮੱਲ ਅਖਾੜਿਆਂ ਤੋਂ ਲੈ ਕੇ ਗਿਆਨ ਦੇ ਸਮੁੰਦਰ ਸ਼ਬਦੀ ਯੁੱਗ ਤੱਕ, ਇਹਨਾਂ ਦੋਨਾਂ ਦਾ ਜਿਹੜਾ ਸੁਮੇਲ ਹੈਗਾ, ਇਹਦੇ ਲਈ ਜਿਹੜਾ ਹੈਗਾ ਇੱਕ ਬਹੁਤ ਵਧੀਆ ਮੀਲ ਪੱਥਰ ਸੋਚ ਸੰਸਥਾ ਵੱਲੋਂ ਸਥਾਪਿਤ ਕੀਤਾ ਗਿਆ। ਆਸ ਕਰਦਾ ਹੈਗਾ ਮੈਂ ਵੀ ਜਿਹੜੇ ਕਿਸਾਨ ਭਰਾ ਨੇ, ਖਾਸ ਕਰਕੇ 15-20 ਕਿੱਲੇ ਵਾਲੇ, ਉਹ ਆਪਣੇ ਖੇਤ ਵਿੱਚ ਕਿੱਲਾ 2 ਕਿੱਲੇ ਦਰਖਤ ਜ਼ਰੂਰ ਲਾਉਣਗੇ। ਜਾਣੀ ਫਸਲ 6 ਮਹੀਨੇ ਉਹਨੂੰ ਫਾਇਦਾ ਦੇ ਦਿੰਦੀ ਹੈ, ਦਰਖਤ 10 ਸਾਲ ਬਾਅਦ ਫਾਇਦਾ ਦੇ ਦੇਣਗੇ। ਉਹਦੇ ਨਾਲ ਸਭ ਤੋਂ ਵੱਡਾ ਯੋਗਦਾਨ ਸਾਡਾ ਕਾਰਬਨ ਇੰਡੈਕਸ ਵਿੱਚ ਹੋਏਗਾ, ਜਿਹਦੇ ਲਈ ਅਸੀਂ ਸਾਰੇ ਰਲ ਮਿਲ ਕੇ ਇਹ ਯਤਨ ਕਰ ਰਹੇ ਹਾਂ।
ਬਈ 2.25-2.5 ਕਿੱਲੇ ਸਰਪੰਚ ਸਾਹਿਬ ਵੱਲੋਂ ਦਾਨ ਕੀਤੇ ਗਏ ਇਸ ਬਾਗ ਲਈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ,
ਜਿਵੇਂ ਸਟੇਜ ਤੇ ਵੀ ਗੱਲਬਾਤ ਹੋਈ ਹੈ ਕਿ ਅੱਧੀ ਕੁ ਫੁੱਟ ਜ਼ਮੀਨ ਪਿੱਛੇ ਜਿਹੜੀ ਹੈ ਲੜਾਈਆਂ ਹੋ ਜਾਂਦੀਆਂ ਨੇ, ਥਾਣੇ ਤੱਕ ਗੱਲ ਪਹੁੰਚ ਜਾਂਦੀ ਹੈ।
ਹਾਂ, ਇਹ ਕਹਿਣਾ ਚਾਹੂੰਗਾ ਵੀ ਭਰਾਵੋ, ਜਿਹੜੇ ਅੱਧੇ ਫੁੱਟ ਵਾਲੇ ਉਹ ਪਲੀਜ਼ ਉਹਦੇ ਲਈ ਲੜਨ ਦੀ ਥਾਂ ਤੇ ਦੋਨੋਂ ਆਪਸ ਵਿੱਚ ਮਿਲ ਕੇ ਜਿਹੜਾ ਹੈਗਾ ਅੱਧੇ ਫੁੱਟ ਦੇ 6-6 ਇੰਚ ਸੈੱਟ ਕਰ ਲਿਓ।
ਸਰਦਾਰ ਬਲਵਿੰਦਰ ਸਿੰਘ ਲੱਖੇ ਵਾਲੀ ਹੋਰਾਂ ਦਾ ਬਹੁਤ ਹੀ ਵਧੀਆ ਟਾਈਮਲੀ ਇੱਕ ਉਪਰਾਲਾ ਹੈ ਬਾਗ ਅਦਬ, ਜਿਹਦੇ ਵਿੱਚ ਸਾਡੇ ਜਿਹੜੇ ਇਮੋਰਟਲ ਕਵੀ ਮੈਂ ਕਹਿ ਸਕਦਾ ਸੁਰਜੀਤ ਪਾਤਰ ਜੀ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਇੱਕ ਬਾਗ ਬਣਾਇਆ ਗਿਆ ਔਰ ਅੱਜ ਇੱਥੇ ਸੱਭਿਆਚਾਰਕ ਪ੍ਰੋਗਰਾਮ ਹੋਇਆ। ਮਨਰਾਜ ਹੋਰਾਂ ਨੇ ਬਹੁਤ ਸੋਹਣਾ ਇੱਥੇ ਪੇਸ਼ਕਾਰੀ ਕੀਤੀ ਔਰ ਸਭ ਤੋਂ ਵੱਡੀ ਗੱਲ ਹੈ ਇੱਥੋਂ ਦੇ ਸਰਪੰਚ ਸਾਹਿਬ ਹੋਰਾਂ ਨੇ ਇਹ ਬਾਗ ਆਪਣੀ ਜ਼ਮੀਨ ਦੇ ਵਿੱਚ ਇਹ ਜ਼ਮੀਨ ਦਾਨ ਕਰਕੇ ਬਣਵਾਇਆ। ਸੋ ਅੱਜ ਮੈਂ ਸਾਰੀ ਸੋਚ ਸੰਸਥਾ ਨੂੰ, ਲੱਖੇ ਵਾਲੀ ਸਾਹਿਬ ਨੂੰ, ਸਰਪੰਚ ਸਾਹਿਬ ਹੋਰਾਂ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਔਰ ਇਸ ਤਰ੍ਹਾਂ ਦੇ ਜਿਹੜੇ ਉੱਤਮ ਜਿਹੜੇ ਕਾਜ ਆ ਇਹ ਚੱਲਦੇ ਰਹਿਣੇ ਚਾਹੀਦੇ ਆ।
ਕਨਸੈਪਟ ਦਰਅਸਲ ਇਹ ਹੈ ਕਿ ਪਾਤਰ ਸਾਹਿਬ ਕੁਦਰਤ ਨਾਲ ਵੀ ਜੁੜੇ ਹੋਏ ਸੀ ਔਰ ਸਾਹਿਤ ਦੇ ਤਾਂ ਉਹ ਹੈ ਹੀ ਬਹੁਤ ਵੱਡੇ ਥੰਮ੍ਹ ਸੀਗੇ ਤੇ ਚੰਗੀ ਕਿਸਮਤ ਨੂੰ ਸਾਡੇ ਨਾਲ ਵੀ ਜੁੜੇ ਹੋਏ ਸੀ, ਕਿਉਂਕਿ ਸੋਚ ਦੇ ਵਿੱਚ ਉਹ ਬਹੁਤ ਜ਼ਿਆਦਾ PAU ਨਾਲ ਜੁੜੇ ਹੋਏ ਵੀ ਸੱਜਣ ਬੇਲੀ ਅਸੀਂ ਹੈਗੇ ਆ। ਮੈਂ ਤਾਂ ਉਹਨਾਂ ਦਾ ਵਿਦਿਆਰਥੀ ਆ। ਤਾਂ ਜਦੋਂ ਉਹ ਜਿਸ ਦਿਨ ਉਹ ਰੁਖਸਤ ਹੁੰਦੇ ਆ ਤਾਂ ਇੱਦਾਂ ਲੱਗਦਾ ਕਿ ਬਹੁਤ ਵੱਡਾ ਕੁਝ ਘਾਟਾ ਪੈ ਗਿਆ ਤੇ ਬੜੇ ਲੋਕਾਂ ਨੇ ਕਿਹਾ ਕਿ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਤੇ ਪਰ ਅਸੀਂ ਸੋਚ ਵਾਲਿਆਂ ਨੇ ਇੱਕ ਆਪਦੀ ਸੋਚ ਇਹ ਬਣਾਈ ਕਿ ਕਿਉਂ ਨਾ ਵੀ ਰੁੱਖ ਬੂਟੇ ਵਾਲੇ ਬੰਦੇ ਆ ਤਾਂ ਉਹਨਾਂ ਲਈ ਇੱਕ ਬਾਗ ਬਣਾਇਆ ਜਾਵੇ। ਫਿਰ ਬਾਗ ਜਿਹੜਾ ਇਹ ਬਾਗ ਅਦਬ ਇਸ ਲਈ ਨਾਂ ਰੱਖਿਆ ਗਿਆ ਕਿ ਅਦਬ ਦਾ ਮਤਲਬ ਵੀ ਸਤਿਕਾਰ ਹੁੰਦਾ, ਵੀ ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਇਹ ਬਾਗ ਬਣਾ ਰਹੇ ਆ। ਔਰ ਇਹ ਬਾਗ ਸਿਰਫ ਆਏਂ ਨਹੀਂ ਵੀ ਰੁੱਖ ਬੂਟੇ ਲੱਗੇ ਆ, ਇਹ ਇੱਕ ਤਰ੍ਹਾਂ ਦੀ ਵਿਲੱਖਣ ਚੀਜ਼ ਬਣਾ ਰਹੇ ਆ ਕਿ ਇੱਥੇ ਜਿਹੜੇ ਲੋਕ ਕੁਦਰਤ ਨੂੰ ਪਿਆਰ ਕਰਦੇ ਨੇ ਤੇ ਸਾਹਿਤ ਨੂੰ ਪਿਆਰ ਕਰਦੇ ਨੇ, ਇੱਥੇ ਜਿਹੜਾ ਪਹਿਲਾ ਸੈਕਸ਼ਨ ਹੈ, ਪਹਿਲੇ ਸੈਕਸ਼ਨ ਦੇ ਵਿੱਚ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਜਿਹੜੇ 41 ਜਿਹੜੇ ਸਾਡੇ ਅੱਖਰ ਨੇ, ਉਹਨਾਂ ਤੇ ਸਾਰਿਆਂ ਦੇ ਪੱਥਰਾਂ ਤੇ ਖਦੇਰ ਕੇ ਊੜਾ, ਉਨਾਬ, ਆੜਾ, ਅੰਬ, ਉਹ ਇੱਕ ਤਰ੍ਹਾਂ ਦੇ ਜਿੱਥੇ ਆੜਾ ਅੰਬ ਦਾ ਪੱਥਰ ਲੱਗਿਆ ਹੋਊਗਾ ਉੱਥੇ ਨਾਲ ਹੀ ਉਹ ਬੂਟਾ ਵੀ ਲੱਗਿਆ ਹੋਊਗਾ, ਹੈ ਨਾ। ਤਾਂ ਇੱਦਾਂ ਹੀ ਸਾਰੇ ਪੁਰਾਣੇ ਪੋਏ ਜਿੰਨੇ ਸਾਡੇ ਬਾਬਾ ਫਰੀਦ ਤੋਂ ਲੈ ਕੇ ਸ਼ਿਵ ਕੁਮਾਰ ਤੱਕ ਜਿਨ੍ਹਾਂ ਨੇ ਕਵਿਤਾ ਨੂੰ ਸ਼ੁਰੂਆਤ ਕੀਤੀ ਤੇ ਇਸ ਮੰਜ਼ਿਲ ਤੱਕ ਪਹੁੰਚਾਇਆ, ਉਹਨਾਂ ਸਾਰਿਆਂ ਦੇ ਸਕੈਚ ਤੇ ਉਹਨਾਂ ਦੀ ਪੋਇਟਰੀ ਵੀ ਬਣਨੀ ਹੈ। ਇਹ 2.5 ਏਕੜ ਦੇ ਕਰੀਬ ਬਾਗ ਆ ਜਿਹੜਾ ਮੇਰੇ ਛੋਟੇ ਵੀਰ ਹਰਿੰਦਰ ਨੇ ਜਗ੍ਹਾ ਡੈਡੀਕੇਟ ਕੀਤੀ ਆ। ਤਾਂ ਇਹ ਇੱਕ ਤਰ੍ਹਾਂ ਦਾ ਸਾਡਾ ਸੁਪਨਾ ਸਾਡਾ ਇਹ ਹੈ ਕਿ ਇਸ ਬਾਗ ਦੇ ਵਿੱਚ ਇੱਦਾਂ ਦੀ ਇੱਕ ਵਿਲੱਖਣ ਜਿਹੜੀ ਕਲਾ ਤੇ ਕੁਦਰਤ ਦਾ ਜਿਹੜਾ ਸੁਮੇਲ ਪੇਸ਼ ਕਰੀਏ ਕਿ ਜਿਹੜੇ ਲੋਕ ਪੰਜਾਬ ਆਉਂਦੇ ਆ, ਪੰਜਾਬ ਤੋਂ ਬਾਹਰ ਰਹਿੰਦੇ ਆ, ਪੰਜਾਬ ਨੂੰ ਪਿਆਰ ਕਰਦੇ ਆ, ਪਾਤਰ ਸਾਹਿਬ ਨੂੰ ਪਿਆਰ ਕਰਦੇ ਆ, ਉਹ ਇੱਥੇ ਦੇਖਣ ਆਉਣ।
ਵੱਖ-ਵੱਖ ਸ਼ਖਸੀਅਤਾਂ ਆਈਆਂ, ਬੜਾ ਸਰਾਹਿਆ ਗਿਆ ਇਸ, ਕਿਉਂਕਿ ਪਹਿਲੀ ਵਾਰ ਦੇਖਿਆ ਕਿ ਪੰਜਾਬ 'ਚ ਕਿਸੇ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਕੀਤਾ ਗਿਆ ਸਰ।
ਜੀ।
ਕੀ ਕਹਿਣਾ ਚਾਹੋਗੇ? ਲੱਗਦਾ ਕਿ ਇਹਦੇ ਉਪਰਾਲੇ ਹੋਰ ਕਵੀ ਜਿਵੇਂ ਬਹੁਤ ਜ਼ਿਆਦਾ ਨਾਮ ਜਿਹੜਾ ਰੌਣੀ ਸਾਹਿਬ ਉਹਨਾਂ ਨੇ ਲਏ ਆ, ਇਸ ਤਰ੍ਹਾਂ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੀ ਇਸ ਤਰ੍ਹਾਂ ਦੇ ਬਾਗ ਆ, ਉਹਨਾਂ ਦੀ ਯਾਦਗਾਰ ਜਿਹੜੀ ਬਣਾਉਣੀ ਚਾਹੀਦੀ।
ਜੀ, ਨਹੀਂ ਬਿਲਕੁਲ ਜੀ। ਦੇਖੋ, ਜਿਹੜਾ ਜਿਵੇਂ ਪਹਿਲਾਂ ਰੌਣੀ ਸਾਹਿਬ ਬੋਲ ਵੀ ਰਹੇ ਸੀ ਕਿ ਅੱਜ ਕੱਲ੍ਹ ਲੋਕਾਂ ਦੀ ਕਿਤਾਬਾਂ 'ਚ ਰੁਚੀ ਬੜੇ ਲੋਕਾਂ ਦੀ ਨਵੀਂ ਜਨਰੇਸ਼ਨ ਦੀ ਘੱਟ ਆ, ਤਾਂ ਉਹ ਇਸੇ ਕਰਕੇ ਅਸੀਂ ਜਿਹੜੀ ਇਹ ਵਰਣਮਾਲਾ, ਅੱਖਰਮਾਲਾ, ਇਹ ਕਿਤਾਬਾਂ ਦੇ ਵਿੱਚ ਹੁੰਦਿਆਂ ਹੁੰਦਿਆਂ ਨਾਲ ਨਾਲ ਅਸੀਂ ਲਾਈਵ ਲੈ ਆਂਦੀ ਆ। ਤਾਂ ਉਹ ਜੇ ਇੱਦਾਂ ਦੇ ਉਪਰਾਲੇ ਵੱਖ-ਵੱਖ ਕਵੀਆਂ ਨਾਲ ਜੋੜ ਕੇ, ਇਕੱਲੇ ਕਵੀ ਨਹੀਂ, ਈਵਨ ਬਹੁਤ ਜਿਹੜੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਸ਼ਖਸੀਅਤਾਂ ਨੇ ਸਾਡੇ ਵਿੱਚ ਮੌਜੂਦ ਹੁੰਦੀਆਂ ਜਾਂ ਚਲੀਆਂ ਜਾਂਦੀਆਂ ਨੇ, ਉਹਨਾਂ ਦੇ ਨਾਂ ਦੇ ਜੇ ਬਾਗ ਬਣਾਵਾਂਗੇ ਤਾਂ ਲੋਕ ਬਾਗਾਂ 'ਚ ਜਾਣਗੇ ਤੇ ਨਹੀਂ ਤਾਂ ਫਿਰ ਚਿੱਟੇ ਵਾਲਿਆਂ ਕੋਲੇ ਤੇ ਠੇਕੇ ਤੇ ਜਾਣਗੇ। ਜੋ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਜੋ ਦੇਵਾਂਗੇ ਤਾਂ ਉਹ ਉਹੀ ਉਹ ਕੰਸੀਵ ਕਰਨਗੇ।
ਬਹੁਤ ਹੀ ਬਾਕਮਾਲ ਉਪਰਾਲਾ ਹੈਗਾ ਜੀ। ਸੁਰਜੀਤ ਪਾਤਰ ਜੀ ਦੀ ਯਾਦ ਨੂੰ ਸਮਰਪਿਤ ਇਹਨਾਂ ਨੇ ਇੱਥੇ ਬਾਗੇ ਅਦਬ ਦਾ ਅੱਜ ਜਿਹੜਾ ਉਦਘਾਟਨ ਕੀਤਾ ਹੈਗਾ। ਸੋ ਬਹੁਤ ਅੱਛਾ ਉਪਰਾਲਾ ਹੈਗਾ। ਸਾਰੀ ਸੋਚ ਸੰਸਥਾ ਨੂੰ ਮੈਂ ਵਧਾਈ ਦਿੰਦੀ ਹਾਂ ਔਰ ਮੈਂ ਵੀ ਇਹਨਾਂ ਦੇ ਨਾਲ ਜੁੜੀ ਹੋਈ ਹਾਂ ਕਾਫੀ ਟਾਈਮ ਤੋਂ, ਜਿੱਥੇ ਕਿ ਇਸ ਤਰ੍ਹਾਂ ਦੇ ਕੋਈ ਪ੍ਰੋਗਰਾਮ ਹੁੰਦੇ ਆ, because ਇੱਕ ਪੰਜਾਬੀ ਹੋਣ ਦੇ ਨਾਤੇ ਮੈਨੂੰ ਖੁਦ ਨੂੰ ਮਤਲਬ ਸਾਹਿਤ ਨਾਲ, ਚਾਹੇ ਉਹ ਕਲਾ ਹੈ, ਆਰਟ ਦਾ ਕੋਈ ਵੀ ਫੋਰਮ ਹੈ, ਮੈਂ ਪਰਸਨਲੀ ਨਿੱਜੀ ਬਹੁਤ ਰੁਚੀ ਰੱਖਦੀ ਹਾਂ। ਸੋ ਮੈਨੂੰ ਚੰਗਾ ਲੱਗਦਾ ਹੈ ਇਸ ਤਰ੍ਹਾਂ ਦੇ ਉਹਨਾਂ ਪ੍ਰੋਗਰਾਮ 'ਚ ਸ਼ਾਮਿਲ ਹੋਣਾ, ਜਿੱਥੇ ਆਪਾਂ ਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਹੈ, ਪਲੱਸ ਜੋ ਆਪਾਂ ਨੂੰ ਵਿਰਸੇ 'ਚ ਆਪਾਂ ਨੂੰ ਮਿਲਿਆ, ਜੋ ਆਪਣੇ ਸੱਭਿਆਚਾਰ 'ਚ ਆਪਾਂ ਨੂੰ ਮਿਲਿਆ, ਉਸ ਨੂੰ ਸੁਣਨ ਦਾ ਮੌਕਾ ਮਿਲਦਾ। ਸੋ ਖੁਦ ਨੂੰ ਵੀ ਅੱਛਾ ਮਹਿਸੂਸ ਕਰੀਦਾ ਔਰ ਇੱਥੋਂ ਸਿੱਖ ਕੇ ਜਾਈਦਾ ਕੁਛ ਔਰ ਅੱਗੇ ਜਾ ਕੇ ਉਸਨੂੰ ਆਪਣੀ ਅਗਲੀ ਜਨਰੇਸ਼ਨ ਨੂੰ ਚਾਹੇ ਆਪਣੇ ਘਰ ਵਿੱਚ, ਪਰਿਵਾਰ ਵਿੱਚ, ਆਪਣੇ ਬੱਚਿਆਂ ਤੱਕ ਵੀ ਲੈ ਕੇ ਜਾਈਦਾ। ਸੋ ਕੋਸ਼ਿਸ਼ ਹੁੰਦੀ ਹੈ ਕਿ ਚੰਗੇ ਲੋਕਾਂ ਦੇ ਨਾਲ ਜੁੜਿਆ ਜਾਵੇ ਔਰ ਇਹਨਾਂ ਨੇ ਜਿੰਨੇ ਵੀ ਉਪਰਾਲੇ ਕੀਤੇ ਹੁਣ ਤੱਕ, ਹਮੇਸ਼ਾ ਹੀ ਇਹ ਸੋਸ਼ਲ ਕਾਜ਼ਸ ਨੂੰ ਡੈਡੀਕੇਟਿਡ ਹੈਗੇ ਆ, ਚਾਹੇ ਉਹ ਐਨਵਾਇਰਮੈਂਟ ਨੂੰ ਲੈ ਕੇ ਹੈ, ਚਾਹੇ ਸਾਹਿਤ ਨੂੰ ਸੰਭਾਲਣ ਨੂੰ ਲੈ ਕੇ ਹੈ। ਸੋ ਚੰਗਾ ਲੱਗਦਾ ਇਹਨਾਂ ਨਾਲ ਜੁੜ ਕੇ ਔਰ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ।
ਫੋਨ ਦੀ ਗੱਲ ਕੀਤੀ ਸੀ ਰੌਣੀ ਸਾਹਿਬ ਨੇ ਕਿ ਫੋਨ ਸਾਨੂੰ ਯੂਜ਼ ਕਰ ਰਿਹਾ ਸੀ, ਫੋਨ ਨੂੰ ਨਹੀਂ ਯੂਜ਼ ਕਰ ਰਹੇ। ਕਿਸ ਤਰ੍ਹਾਂ ਦੇਖਦੇ ਹੋ ਮੈਮ ਅੱਜ ਦੇ ਯੁੱਗ ਨੂੰ ਫੋਨ ਨਾਲ ਦੇਖ?
ਜੀ ਬਿਲਕੁਲ, ਜਿਸ ਤਰ੍ਹਾਂ ਉਹਨਾਂ ਨੇ ਬੜੀ ਅੱਛੀ ਗੱਲ ਕੀਤੀ ਕਿ ਫੋਨ ਮਤਲਬ ਸਾਨੂੰ ਵਰਤਣਾ ਨਹੀਂ ਆਉਂਦਾ, ਕਿਉਂਕਿ ਇਹ ਬਹੁਤ ਅੱਛੀ ਆਪਣੀ ਟੈਕਨੋਲੋਜੀ ਦੀ ਜਿਹੜੀ ਇਨਵੈਂਸ਼ਨ ਹੈ, ਬਹੁਤ ਅੱਛੀ ਹੈ, ਕਾਬਿਲੇ ਤਾਰੀਫ ਹੈ, ਪਰ ਉਸਨੂੰ ਯੂਜ਼ ਕਿਵੇਂ ਕਰਨਾ ਹੈ, ਅਸੀਂ ਐਕਸੈਸ ਯੂਜ਼ ਕਰ ਰਹੇ ਹਾਂ ਉਸਦਾ। ਉਸ ਦੇ ਵਿੱਚ ਦੇਖਣਾ ਕੀ ਹੈ, ਉਸਨੂੰ ਅਸੀਂ ਫਿਲਟਰ ਨਹੀਂ ਕਰ ਪਾ ਰਹੇ। ਉਸ ਦੇ ਵਿੱਚ ਆਪਾਂ ਸੁਣ ਕੀ ਰਹੇ ਹਾਂ, ਕੀ ਦੇਖ ਰਹੇ ਹਾਂ, ਉਸਨੂੰ ਸੱਚ ਤੇ ਝੂਠ ਵਿੱਚ ਵੀ ਆਪਾਂ ਫਿਲਟਰ ਨਹੀਂ ਕਰ ਪਾ ਰਹੇ। ਸੋ ਉਸਨੂੰ ਸੋਚਣ, ਉਸਨੂੰ ਦੇਖਣ ਦਾ ਵੀ ਇੱਕ ਸਲੀਕਾ ਹੋਣਾ ਚਾਹੀਦਾ ਹੈ। ਸੋਸ਼ਲ ਮੀਡੀਆ 'ਤੇ ਵੀ ਮੈਂ ਅਕਸਰ ਦੇਖਦੀ ਹਾਂ, ਮੈਂ ਕਾਫੀ ਵਾਰ ਇਸ ਦਾ ਜ਼ਿਕਰ ਵੀ ਕਰਦੀ ਹਾਂ ਕਿ ਸੋਸ਼ਲ ਮੀਡੀਆ 'ਤੇ ਜਦੋਂ ਆਪਾਂ ਕਿਸੇ ਨਾਲ ਅਸਹਿਮਤ ਹੁੰਦੇ ਹਾਂ, ਖਾਸ ਕਰਕੇ ਆਪਾਂ ਯੂਥ ਦੀ ਗੱਲ ਕਰੀਏ ਤਾਂ ਜਦੋਂ ਉਹ ਸਹਿਮਤ ਨਹੀਂ ਹੈ ਤਾਂ ਉਹਨਾਂ ਦੀ ਜਿਹੜੀ ਭਾਸ਼ਾ ਦਾ ਮਿਆਰ ਹੈ ਉਹ ਇੰਨਾ ਥੱਲੇ ਡਿੱਗ ਜਾਂਦਾ ਹੈ ਕਿ ਉਸਨੂੰ ਤੁਹਾਨੂੰ ਪੜ੍ਹਨ ਲੱਗੇ ਵੀ ਸ਼ਰਮ ਮਹਿਸੂਸ ਹੁੰਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਸਾਨੂੰ ਬਹੁਤ ਗੌਰ ਕਰਨ ਦੀ ਲੋੜ ਹੈ, because ਆਉਣ ਵਾਲੀ ਜਨਰੇਸ਼ਨ AI ਦੀ ਜਨਰੇਸ਼ਨ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਜਨਰੇਸ਼ਨ ਹੈ। ਸੋ ਉਸ ਨੂੰ ਸਾਡੀ ਜ਼ਿੰਦਗੀ ਵਿੱਚ ਉਸਦੀ ਕਿੰਨੀ ਅਹਿਮੀਅਤ ਹੋਣੀ ਚਾਹੀਦੀ ਹੈ, ਕਿਸ ਹੱਦ ਤੱਕ ਸਾਡੀ ਜ਼ਿੰਦਗੀ 'ਤੇ ਉਹਦਾ ਪ੍ਰਭਾਵ ਹੋਣਾ ਚਾਹੀਦਾ ਹੈ, ਇਸ ਦਾ ਇੱਕ ਬੈਲੈਂਸ, ਇਸ 'ਤੇ ਇੱਕ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਹੈ। ਸੋ I think ਇਹ ਸਾਰੇ ਪੇਰੈਂਟਸ ਨੂੰ, ਸਾਰੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਔਰ ਸਰਕਾਰਾਂ ਨੂੰ ਵੀ ਇਸ ਦੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।